ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੇਥੀ ਪਿਆਜ਼ ਦੇ ਪਰੌਂਠੇ। ਸੁਣਨ 'ਚ ਹੀ ਕਿੰਨੇ ਡਿਲੀਸ਼ੀਅਸ ਲੱਗਦੇ ਆ ਨਾ। ਚਲੋ, ਆਲੂ ਮੇਥੀ ਦੇ ਪਰੌਂਠੇ ਤਾਂ ਆਪਾਂ ਬਣਾ ਹੀ ਲਏ ਸੀ, ਕੱਲੀ ਮੇਥੀ ਦੇ ਵੀ ਬਣਾ ਲਏ ਨੇ, ਤੇ ਅੱਜ ਆਪਾਂ ਬਣਾਵਾਂਗੇ ਮੇਥੀ ਪਿਆਜ਼ ਵਾਲੇ ਪਰੌਂਠੇ। ਬਹੁਤ ਹੀ ਟੇਸਟੀ, ਯੰਮੀ ਬਣ ਕੇ ਤਿਆਰ ਹੁੰਦੇ ਆ ਜੀ। ਤੁਸੀਂ ਵੀ ਇਹ ਮੇਥੀ ਪਿਆਜ਼ ਦੇ ਪਰੌਂਠੇ ਜ਼ਰੂਰ ਟਰਾਈ ਕਰਨਾ। ਮੇਥੀ ਪਿਆਜ਼ ਦੇ ਪਰੌਂਠੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਮੇਥੀ ਨੂੰ ਚੰਗੀ ਤਰ੍ਹਾਂ ਨਾਲ ਚੁਗ ਕੇ ਤੇ ਉਹਨੂੰ ਅਸੀਂ ਚੰਗੀ ਤਰ੍ਹਾਂ ਫਿਰ ਵਾਸ਼ ਕਰ ਲਿਆ ਤੇ ਹੁਣ ਅਸੀਂ ਇਹਨੂੰ ਬਰੀਕ ਬਰੀਕ ਬਿਲਕੁਲ ਚੌਪ ਕਰ ਲਾਂਗੇ। ਇਸੇ ਤਰ੍ਹਾਂ ਨਾਲ ਅਸੀਂ ਸਾਰੀ ਮੇਥੀ ਨੂੰ ਚੌਪ ਕਰ ਲੈਣਾ ਜੀ। ਤੇ ਮੇਥੀ ਸਾਡੀ ਚੌਪ ਹੋ ਗਈ ਹੈ। ਹੁਣ ਅਸੀਂ ਆਟਾ ਲੈ ਲੈਣਾ। ਆਪਣੇ ਮੈਂਬਰਸ ਦੇ ਹਿਸਾਬ ਨਾਲ ਤੁਸੀਂ ਆਟਾ ਜਿੰਨਾ ਚਾਹੇ ਲੈ ਸਕਦੇ ਹੋ ਜੀ। ਇਹਦੇ ਵਿੱਚ ਅਸੀਂ ਐਡ ਕਰ ਰਹੇ ਹਾਂ ਸਾਡੀ ਕੱਟੀ ਹੋਈ ਮੇਥੀ। ਮੇਥੀ ਬਹੁਤੀ ਮੋਟੀ-ਮੋਟੀ ਨਹੀਂ ਕੱਟੀ ਹੋਣੀ ਚਾਹੀਦੀ। ਹੁਣ ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ ਜੀ ਜੀਰਾ, ਸੁੱਕਾ ਧਨੀਆ। ਸੁੱਕਾ ਧਨੀਆ ਥੋੜਾ ਵੱਧ ਪਾਇਆ ਮੈਂ, ਇਹਦਾ ਟੇਸਟ ਬਹੁਤ ਹੀ ਵਧੀਆ ਆਂਦਾ ਪਰੌਂਠਿਆਂ 'ਚ। ਤੇ ਜਵੈਨ ਥੋੜੀ ਵੱਧ ਪਾਣੀ ਹੈ, ਕਿਉਂਕਿ ਇਹ ਸਾਡੇ ਡਾਈਜੈਸ਼ਨ ਲਈ ਵਧੀਆ ਹੁੰਦੀ ਹੈ ਤੇ ਇਹਦੇ ਨਾਲ ਸਾਡੇ ਪਰੌਂਠੇ ਵੀ ਵਧੀਆ ਤਰ੍ਹਾਂ ਪਚ ਜਾਂਦੇ ਨੇ। ਹੁਣ ਸਾਡਾ ਮੇਨ ਇਨਗਰੀਡੀਐਂਟ ਪਾਵਾਂਗੇ ਇਹਦੇ ਵਿੱਚ ਅਸੀਂ ਪਿਆਜ਼ ਬਹੁਤ ਸਾਰੇ ਕੱਟੇ ਹੋਏ, ਥੋੜੀ ਜੀ ਅਦਰਕ ਤੇ ਹਰੀਆਂ ਮਿਰਚਾਂ। ਨਾਲ ਪਾ ਰਹੀ ਹਾਂ ਜੀ ਸੁੱਕੇ ਮਸਾਲੇ, ਜਿਵੇਂ ਕਿ ਨਮਕ, ਲਾਲ ਮਿਰਚ, ਕਾਲੀ ਮਿਰਚ, ਥੋੜੇ ਜਿਹੇ ਰੈੱਡ ਚਿੱਲੀ ਫਲੇਕਸ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਪਹਿਲਾਂ ਬਿਨਾਂ ਪਾਣੀ ਤੋਂ ਚੰਗੀ ਤਰ੍ਹਾਂ ਨਾਲ ਰਲਾ ਲਾਂਗੇ। ਅੱਛੀ ਤਰ੍ਹਾਂ ਨਾਲ ਇਹ ਸਾਰੇ ਆਟੇ 'ਚ ਮਿਕਸ ਅਪ ਹੋ ਜਾਣੇ ਚਾਹੀਦੇ ਆ ਜੀ। ਉਸ ਤੋਂ ਬਾਅਦ ਅਸੀਂ ਬਿਲਕੁਲ ਥੋੜਾ ਥੋੜਾ ਪਾਣੀ ਲਗਾ ਕੇ ਅਸੀਂ ਆਟਾ ਆਪਣਾ ਵਧੀਆ ਤਰ੍ਹਾਂ ਗੁੰਨ ਲਵਾਂਗੇ ਜੀ। ਪਾਣੀ ਅਸੀਂ ਇੱਕਦਮ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜ਼ਿਆਦਾ ਪਾਣੀ ਲਗਾਉਣ ਨਾਲ ਸਾਡਾ ਆਟਾ ਜਿਹੜਾ ਢਿੱਲਾ ਬਣ ਕੇ ਤਿਆਰ ਹੋ ਜਾਏਗਾ ਤੇ ਫਿਰ ਸਾਡੇ ਪਰੌਂਠੇ ਵੀ ਨਹੀਂ ਪੱਕਣੇ। ਇਸ ਕਰਕੇ ਅਸੀਂ ਪਾਣੀ ਬਿਲਕੁਲ ਥੋੜਾ ਥੋੜਾ ਐਡ ਕਰਨਾ ਪਹਿਲਾਂ, ਕਿਉਂਕਿ ਸਾਡੇ ਆਟੇ ਵਿੱਚ ਮੇਥੀ ਵੀ ਹੈ ਤੇ ਪਿਆਜ਼ ਵੀ ਨੇ ਤੇ ਵਿੱਚ ਅਸੀਂ ਨਮਕ ਵੀ ਐਡ ਕੀਤਾ ਆ, ਤੇ ਇਹਨਾਂ ਸਾਰੀਆਂ ਚੀਜ਼ਾਂ ਨਾਲ ਫਿਰ ਪਾਣੀ ਵੀ ਵੱਧ ਹੋ ਜਾਂਦਾ ਆਟੇ 'ਚ। ਇਸ ਕਰਕੇ ਅਸੀਂ ਥੋੜਾ ਥੋੜਾ ਪਾਣੀ ਲਗਾ ਕੇ ਆਟਾ ਵਧੀਆ ਤਰ੍ਹਾਂ ਰਸਾ ਕੇ ਗੁੰਨ ਲਾਂਗੇ ਜੀ। ਤੇ ਆਟਾ ਸਾਡਾ ਗੁੰਨਿਆ ਗਿਆ ਆ। ਹੁਣ ਇਹਨੂੰ ਅਸੀਂ ਤੇਲ ਲਗਾ ਕੇ ਚੰਗੀ ਤਰ੍ਹਾਂ ਗਰੀਸ ਕਰ ਲਿਆ ਆ, ਤਾਂ ਕਿ ਸਾਡਾ ਜਿਹੜਾ ਆਟਾ ਉਹ ਚਿਪਕੇ ਨਾ। ਆਟਾ ਸਾਡਾ ਬਿਲਕੁਲ ਵਧੀਆ ਤਰ੍ਹਾਂ ਤਿਆਰ ਹੋ ਗਿਆ, ਗੁੰਨਿਆ ਗਿਆ ਜੀ। ਇਹਨੂੰ ਅਸੀਂ ਇੱਕ ਡੋਂਗੇ 'ਚ ਪਾ ਕੇ ਰੱਖ ਲੈਣਾ ਆ। ਤੇ ਹੁਣ ਵਾਰੀ ਹੈ ਜੀ ਸਾਡੇ ਪਰੌਂਠੇ ਤਿਆਰ ਕਰਨ ਦੀ।
ਮੇਥੀ ਦੇ ਪਰੌਂਠੇ ਬਣਾਉਣ ਲਈ ਅਸੀਂ ਆਟੇ ਦੀ ਇੱਕ ਲੋਈ ਲੈ ਲੈਣੀ ਹੈ, ਉਹਦਾ ਅਸੀਂ ਪੇੜਾ ਕਰਾਂਗੇ ਜੀ। ਪੇੜੇ ਦਾ ਸਾਈਜ਼ ਅਸੀਂ ਥੋੜਾ ਮੋਟਾ ਹੀ ਰੱਖਾਂਗੇ, ਜਿੰਨਾ ਕੁ ਅਸੀਂ ਨਾਰਮਲ ਰੋਟੀ ਬਣਾਉਂਦੇ ਆ ਉਸ ਤੋਂ ਥੋੜਾ ਜਿਹਾ ਵੱਧ, ਯਾਨੀ ਕਿ ਜਿੱਦਾਂ ਅਸੀਂ ਪਰੌਂਠੇ ਬਣਾਉਂਦੇ ਆ ਨਾ, ਪਰੌਂਠੇ ਦਾ ਪੇੜਾ ਥੋੜਾ ਜਿਹਾ ਮੋਟਾ ਹੁੰਦਾ, ਬਸ ਉਸੇ ਤਰ੍ਹਾਂ ਨਾਲ ਅਸੀਂ ਇਹ ਪੇੜਾ ਲੈ ਲੈਣਾ ਜੀ। ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਰੋਲ ਕਰਕੇ ਤੇ ਫਿਰ ਇਹਨੂੰ ਆਪਾਂ ਹੱਥਾਂ ਦੇ ਨਾਲ ਹੀ ਪਹਿਲਾਂ ਥੋੜਾ ਜਿਹਾ ਫੈਲਾ ਲਾਂਗੇ ਤੇ ਨਾਲ ਹੀ ਫਿਰ ਅਸੀਂ ਇਹਨੂੰ ਵੇਲਣੇ ਦੇ ਨਾਲ ਪੋਲੇ ਪੋਲੇ ਹੱਥਾਂ ਨਾਲ ਵੇਲ ਲਾਂਗੇ। ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਪਾਣਾ ਜੀ, ਕਿਉਂਕਿ ਸਾਡਾ ਇਹ ਆਟਾ ਬਿਲਕੁਲ ਸੌਫਟ ਸੌਫਟ ਹੁੰਦਾ ਆ ਤੇ ਸਾਡੇ ਪਰੌਂਠੇ ਟੁੱਟ ਫੱਟ ਵੀ ਸਕਦੇ ਨੇ। ਹੁਣ ਰੋਟੀ ਸਾਡੀ ਵਿਲ ਗਈ ਹੈ ਤੇ ਇੱਧਰ ਸਾਡਾ ਤਵਾ ਵੀ ਬਿਲਕੁਲ ਗਰਮ ਹੈ ਜੀ। ਉਹਦੇ ਉੱਤੇ ਅਸੀਂ ਲਗਾ ਦੇਣਾ ਦੇਸੀ ਘਿਓ ਤੇ ਉਸ ਤੋਂ ਬਾਅਦ ਅਸੀਂ ਆਪਣਾ ਪਰੌਂਠਾ ਜਿਹੜਾ ਉੱਪਰ ਵਧੀਆ ਤਰ੍ਹਾਂ ਨਾਲ ਸੇਕਾਂਗੇ ਜੀ। ਪਰੌਂਠੇ ਦੇ ਕਾਰਨਰਸ ਤੇ ਘਿਓ ਲਗਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਸਾਡੇ ਕਾਰਨਰਸ ਤੋਂ ਵੀ ਪਰੌਂਠਾ ਜਿਹੜਾ ਕੱਚਾ ਨਾ ਰਵੇ। ਚੰਗੀ ਤਰ੍ਹਾਂ ਨਾਲ ਦੇਸੀ ਘਿਓ ਦੀ ਬਿਲਕੁਲ ਕੰਜੂਸੀ ਨਹੀਂ ਕਰਾਂਗੇ ਤੇ ਵਧੀਆ ਤਰ੍ਹਾਂ ਨਾਲ ਆਪਾਂ ਇਸ ਪਰੌਂਠੇ ਨੂੰ ਸੇਕ ਲੈਣਾ ਜੀ, ਦੋਨਾਂ ਪਾਸਿਓਂ ਉਲਟਦੇ ਪਲਟਦੇ ਹੋਏ। ਪਰੌਂਠਾ ਅਸੀਂ ਚਾਹੇ ਕੋਈ ਵੀ ਪਕਾ ਰਹੇ ਹੋਈਏ, ਉਹਨੂੰ ਅਸੀਂ ਹਮੇਸ਼ਾ ਮੀਡੀਅਮ ਫਲੇਮ ਤੇ ਹੀ ਪਕਾਉਂਦੇ ਆ, ਤਾਂ ਕਿ ਸਾਡੇ ਜਿਹੜੇ ਪਰੌਂਠੇ ਆ ਉੱਪਰੋਂ ਉੱਪਰੋਂ ਜਲਣ ਨਾ ਤੇ ਅੰਦਰ ਤੱਕ ਪੱਕ ਜਾਣ। ਤੇ ਇਹਨਾਂ ਤੇ ਜਿਹੜੇ ਰੈੱਡ ਸਪੌਟਸ ਆਉਂਦੇ ਨੇ ਨਾ, ਉਹ ਵੀ ਘੱਟ ਸੇਕ ਤੇ ਮੀਡੀਅਮ ਸੇਕ ਤੇ ਬਣਾਉਣ ਨਾਲ ਹੀ ਆਉਂਦੇ ਨੇ। ਬਹੁਤ ਹੀ ਵਧੀਆ ਤਰ੍ਹਾਂ ਸਾਡਾ ਪਰੌਂਠਾ ਸਿੱਕ ਕੇ ਤਿਆਰ ਹੋ ਚੁੱਕਾ ਜੀ ਤੇ ਗਰਮਾ ਗਰਮ ਪਰੌਂਠਾ ਸਾਡਾ ਰੈਡੀ ਹੈ ਮੇਥੀ ਪਿਆਜ਼ ਵਾਲਾ। ਤੇ ਇਹਨੂੰ ਹੁਣ ਅਸੀਂ ਕਰਾਂਗੇ ਜੀ ਸਰਵ। ਲਓ ਜੀ, ਪਰੌਂਠਾ ਪਾ ਲਿਆ ਅਸੀਂ ਪਲੇਟ ਵਿੱਚ। ਇਹ ਜਿੰਨਾ ਵੇਖਣ ਨੂੰ ਸੋਹਣਾ ਲੱਗ ਰਿਹਾ ਨਾ, ਖਾਣ 'ਚ ਉਸ ਤੋਂ ਵੀ ਕਈ ਗੁਣਾ ਵੱਧ ਸਵਾਦ ਹੈ। ਇਹਨੂੰ ਤੁਸੀਂ ਵੀ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ, ਬੱਚੇ ਤੁਹਾਡੇ ਫੈਨ ਹੋ ਜਾਣਗੇ ਜੀ। ਤੇ ਉੱਪਰ ਰੱਖ ਲਿਆ ਮੈਂ ਸਾਡਾ ਘਰ ਦਾ ਕੱਢਿਆ ਮੱਖਣ ਵਾਈਟ ਵਾਲਾ। ਇਹਦੇ ਨਾਲ ਤਾਂ ਪਰੌਂਠੇ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਤੇ ਪਰੌਂਠੇ ਤੇ ਜਦ ਤੱਕ ਮੱਖਣ ਨਾ ਪਿਆ ਹੋਵੇ ਤੇ ਪਰੌਂਠਾ ਸਵਾਦ ਹੀ ਨਹੀਂ ਲੱਗਦਾ। ਨਾਲ ਰੱਖੀ ਹੈ ਜੀ ਅਸੀਂ ਦਹੀਂ, ਤੇ ਤੁਸੀਂ ਵੀ ਆਪਣਾ ਮਨਪਸੰਦ ਦਾ ਕੁਝ ਵੀ ਰੱਖ ਸਕਦੇ ਹੋ, ਅਚਾਰ ਰੱਖ ਸਕਦੇ ਹੋ ਤੇ ਇਹ ਗਰਮਾ ਗਰਮ ਪਰੌਂਠੇ ਇੰਜੋਏ ਕਰੋ ਜੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟਸ ਵਿੱਚ ਮੈਨੂੰ ਆਪਣੇ ਰਿਵਿਊ ਜ਼ਰੂਰ ਦੇਣਾ ਜੀ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੀ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ take care and bye bye.